ਸੰਯੁਕਤ ਕਿਸਾਨ ਮੋਰਚਾ ਪੂਰੀ ਸਰਬਸੰਮਤੀ ਨਾਲ ਇੱਥੇ ਇਕਜੁੱਟ ਹੋ ਕੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇਹ ਦੱਸਣ ਲਈ ਆਇਆ ਵੀ ਕਿਰਤੀ ਹੱਥ ਇਕਜੁੱਟ ਕਿਵੇਂ ਆ, ਜ਼ਬਰ ਦੇ ਖਿਲਾਫ ਲੜਨਾ ਕਿਵੇਂ ਜਾਣਦੇ ਆ। ਗੋਲੀਆਂ ਮਾਰੀਆਂ ਜਾਂਦੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ, ਇੱਥੋਂ ਤੱਕ ਵੀ ਗੈਰ ਕਾਨੂੰਨੀ ਪੰਜਾਬ ਦੇ ਹਿੱਸੇ ਦੇ ਵਿੱਚ ਆ ਕੇ ਉਹਨਾਂ ਤੇ ਗੋਲੀਬਾਰੀ ਕੀਤੀ ਜਾ ਰਹੀ ਆ।
ਕਰਦੇ ਉਹ ਇੱਕ ਐਂ ਲਾ ਲਓ ਦਿੱਲੀ ਸਰਕਾਰ ਦੇ ਖਿਲਾਫ ਹੈ ਸਾਰਾ ਕੁਛ ਅੱਜ ਹੈਗਾ ਗਾ, ਹਰਿਆਣਾ ਸਰਕਾਰ ਦੇ ਖਿਲਾਫ ਹੈ। ਉੱਥੇ ਗੋਲੀਆਂ ਚਲਾਈਆਂ ਜਾਂ ਰਬੜ ਦੀਆਂ ਗੋਲੀਆਂ ਚਲਾਈਆਂ, ਡਾਂਗਾਂ ਮਾਰੀਆਂ, ਅੱਥਰੂ ਗੈਸ ਦੇ ਨੇ। ਤੁਹਾਡੇ ਰਾਹੀਂ ਮੈਂ ਉਹਨਾਂ ਦੀ ਨਿੰਦਿਆ ਕਰਦਾ, ਸੈਂਟਰ ਸਰਕਾਰ ਦੀ, ਹਰਿਆਣਾ ਸਰਕਾਰ ਦੀ ਤੇ ਨਾਲ ਪੰਜਾਬ ਸਰਕਾਰ ਦੀ, ਜਿਹੜੀ ਸਾਡੀ ਮਦਦ ਨਹੀਂ ਕਰਦੀ, ਇਹਦੀ ਵੀ ਨਿੰਦਿਆ ਕਰਦਾ।
ਪਹਾੜਾਂ ਤੇ ਰਹਿਣ ਲੱਗ ਗਏ, ਉੱਥੇ ਵੀ ਕਿਸਾਨ ਵੀਰੋ ਕਹਿੰਦੇ ਸਾਮਰਾਜ ਦੇ ਲੋਕ ਰੇਲਾਂ ਦੀਆਂ ਪਟੜੀਆਂ ਵਿਛਾ ਕੇ ਆਉਣ ਲੱਗ ਗਏ। ਜੇ ਅਸੀਂ ਸਮੁੰਦਰੀ ਕਿਨਾਰੇ ਰਹਿਣ ਲੱਗ ਪਏ ਤਾਂ ਸਾਨੂੰ ਸਮੁੰਦਰੀ ਜਹਾਜ਼ਾਂ ਰਾਹੀਂ ਆ ਕੇ ਲੁੱਟਣ ਲੱਗ ਪਏ।
ਘੱਟੋ ਘੱਟ ਤੁਹਾਡੇ ਰਾਹੀਂ ਮੈਂ ਇੱਕ ਗੱਲ ਕਹਿਣੀ ਨਾ, ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਹੋਰ ਜਿਹਨੂੰ ਮਰਜ਼ੀ ਪਾ ਦਿਓ।
ਗਈਆਂ ਵੀਆਂ ਨੇ, ਕਿਸਾਨ ਜਥੇਬੰਦੀਆਂ ਉਸ ਗਈਆਂ ਨੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਹੋ ਰਿਹਾ। ਉਹਦੇ ਵਿਰੋਧ ਵਿੱਚ ਅਸੀਂ ਸੈਂਟਰ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਵੀ ਅਸੀਂ ਹੈਗੇ ਆ, ਨਾਲ ਖੜੇ ਆ, ਮਗਰ ਇਹਨਾਂ ਦੇ ਭਰਾ ਹੀ ਆ, ਵੀ ਇੰਨਾ ਸਾਡੇ ਤੇ ਤਸ਼ੱਦਦ ਨਾ ਕਰੋ, ਵੀ ਇਹ ਧੱਕਾ ਮਾੜਾ ਹੁੰਦਾ ਗਾ, ਆਉਣ ਵਾਲੇ ਸਮੇਂ ਤੁਹਾਨੂੰ ਇਹ ਭੁਗਤਣਾ ਪਊਗਾ।
ਉਹ 12 ਵਜੇ ਤੋਂ 3 ਵਜੇ ਤੱਕ ਅਸੀਂ ਬੰਦ ਕੀਤੇ ਨੇ ਔਰ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਉਹ ਸਾਡੇ ਕਿਸਾਨ ਵੀਰਾਂ ਦੇ ਉੱਪਰ ਤਸ਼ੱਦਦ ਵਧਾਉਣਗੇ ਤਾਂ ਜਿਹੜੀਆਂ ਸਾਡੀਆਂ ਹੋਰ 37 ਕਿਸਾਨ ਜਥੇਬੰਦੀਆਂ ਨੇ SKM ਦੀਆਂ, ਉਹ ਉਹਨਾਂ ਦੇ ਨਾਲ ਆ ਕੇ ਖੜ ਜਾਣਗੇ। ਗੱਲ
ਸਾਡੀ ਜਲੰਧਰ ਦੇ ਵਿੱਚ ਐਮਰਜੈਂਸੀ ਮੀਟਿੰਗ ਸੱਦੀ ਸੀ। ਸੰਯੁਕਤ ਕਿਸਾਨ ਮੋਰਚਾ ਜਿਹੜੇ ਵਿੱਚ 37 ਆ ਤੇ ਉਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਵੀ ਗਏ ਸੀ।
ਅਸੀਂ ਦੋ ਜਥੇਬੰਦੀਆਂ ਨੇ ਉਦੋਂ ਪਹਿਲਾਂ, ਕਿਉਂਕਿ ਇਹ ਫੈਸਲਾ 4 ਵਜੇ ਹੋਇਆ, 3:45 ਵਜੇ, ਜੋਗਿੰਦਰ ਉਗਰਾਹਾਂ ਦੀ ਜਥੇਬੰਦੀ ਤੇ ਸਾਡੀ ਜਥੇਬੰਦੀ bharti kisan union Dakaunda ਨੇ ਰੇਲ ਰੋਕਣ ਦਾ ਸੱਦਾ ਦਿੱਤਾ ਸੀ ਪਹਿਲਾਂ। ਉਹ ਸਾਡੀਆਂ ਰੇਲ ਰੋਕੋ ਦੀਆਂ ਸਰਗਰਮੀਆਂ ਦੋਹੇ ਜਥੇਬੰਦੀਆਂ ਕਰ ਰਹੀਆਂ ਨੇ ਅੱਜ ਵੀ। ਉਸ ਤੋਂ ਬਾਅਦ tol ਪਲਾਜ਼ੇ ਫਰੀ ਕਰਨ ਦਾ ਮਤਲਬ ਸਾਡੀ ਉੱਥੇ ਬਣ ਗਈ ਸਮਝ, ਅਸੀਂ ਸੱਦਾ ਦਿੱਤਾ ਅੱਜ। ਇਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਪੂਰੀ ਸਰਬਸੰਮਤੀ ਨਾਲ ਇੱਥੇ ਇਕਜੁੱਟ ਹੋ ਕੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇਹ ਦੱਸਣ ਲਈ ਆਇਆ ਵੀ ਕਿਰਤੀ ਹੱਥ ਇਕਜੁੱਟ ਕਿਵੇਂ ਆ, ਜ਼ਬਰ ਦੇ ਖਿਲਾਫ ਲੜਨਾ ਕਿਵੇਂ ਜਾਣਦੇ ਆ। ਅਸੀਂ ਇਸ ਗੱਲ ਦੇ ਵਿਰੋਧ 'ਚ ਦਿੱਤਾ ਸੱਦਾ, ਜਿਹੜੇ Sambhu barder ਤੇ ਜਿਹੜਾ ਖਨੌਰੀ ਬਾਰਡਰ ਹੈ, ਉੱਥੇ ਜਾਂ ਹੋਰ ਥਾਵਾਂ ਤੇ ਗ੍ਰਿਫਤਾਰੀਆਂ ਕੀਤੀਆਂ ਗਈਆਂ, ਜੇਲ੍ਹਾਂ 'ਚ ਬੈਠੇ ਆ ਨੌਜਵਾਨ, ਉਹਨਾਂ ਦੇ ਜਿਹੜੀਆਂ ਗੋਲੀਆਂ ਮਾਰੀਆਂ ਜਾਂਦੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ, ਇੱਥੋਂ ਤੱਕ ਵੀ ਗੈਰ ਕਾਨੂੰਨੀ ਪੰਜਾਬ ਦੇ ਹਿੱਸੇ ਦੇ ਵਿੱਚ ਆ ਕੇ ਉਹਨਾਂ ਤੇ ਗੋਲੀਬਾਰੀ ਕੀਤੀ ਜਾ ਰਹੀ ਆ। ਪੰਜਾਬ ਸਰਕਾਰ ਚੁੱਪ ਹੈ। ਅਸੀਂ ਉਹਦੇ ਵਿਰੋਧ ਦੇ ਵਿੱਚ ਜਵੀ ਬਾਣ ਲੱਗ ਗਏ, ਤਵੀ ਰੋਸ ਜਾਗੇ, ਸਾਡੇ ਉਸ ਨਾਅਰੇ ਨੂੰ ਯਾਦ ਕਰਕੇ ਆਹ ਲੋਕਾਂ ਦਾ ਗੁੱਸਾ ਤੁਹਾਨੂੰ ਦੱਸਦਾ ਹੈ। ਜੇ ਹਰਿਆਣੇ ਦੀ ਖੱਟਰ ਸਰਕਾਰ ਅੱਜ ਵੀ ਇਹ ਕੰਧ ਤੇ ਲਿਖਿਆ ਉਹਨੇ ਨਾ ਪੜ੍ਹਿਆ, ਕਿਸਾਨਾਂ ਤੇ ਜ਼ਬਰ ਕਰਨ ਵਾਲੀ ਕੋਈ ਨੀਤੀ ਲੈ ਕੇ ਆਈ, ਤਾਂ ਅਸੀਂ ਕੱਲ੍ਹ ਨੂੰ ਭਾਰਤ ਬੰਦ ਪੂਰੇ ਹੌਸਲੇ ਨਾਲ ਕਰਨਗੇ ਸਾਡੇ ਲੋਕ। ਤੇ 18 ਤਰੀਕ ਦੀ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੁਧਿਆਣੇ ਦੇ ਵਿੱਚ ਫੇਰ ਮੀਟਿੰਗ ਸੱਦ ਲਈ। ਅਗਲਾ ਜਿਹੜਾ ਐਕਸ਼ਨ ਆ, ਉਹ ਇਦੂੰ ਤੇਜ਼ ਦੇਵਾਂਗੇ। ਖੱਟਰ ਸਰਕਾਰ ਨੂੰ ਜਾਂ ਮੋਦੀ ਹਕੂਮਤ ਨੂੰ ਬਾਣੀ ਪਾ ਦਿਆਂਗੇ, ਪਹਿਲਾਂ ਵਾਂਗੂ ਮੋਰਚਾ ਭਖਾਵਾਂਗੇ। ਧੰਨਵਾਦ। ਉੱਥੇ ਹੁਣ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ। ਅਸੀਂ ਕਮੇਟੀਆਂ ਬਣਾਈਆਂ ਸੀ ਤਿੰਨ। ਇੱਕ ਕਮੇਟੀ ਨੇ ਗੱਲ ਕੀਤੀ ਰਾਜੇਵਾਲ ਵਾਲੇ ਧੜੇ ਨਾਲ, ਜਿਹੜੇ ਪੰਜ ਗਰੁੱਪ ਸੀ, ਉਹਨਾਂ ਨਾਲ ਸਾਡੀ ਤੀਜੀ ਚੌਥੀ ਮੀਟਿੰਗ ਦੇ ਵਿੱਚ ਸੈੱਟ ਬਹਿ ਗਈ, ਉਹਨਾਂ ਨੂੰ ਸ਼ਾਮਲ ਕਰ ਲਿਆ। ਸੰਘਰਸ਼ ਕਮੇਟੀ ਨਾਲ ਸਾਡੀ ਗੱਲਬਾਤ ਚੱਲਦੀ ਸੀ, ਉਹ ਕਮੇਟੀ ਹੋਰ ਸੀ। ਉਹ ਦੋ ਤਿੰਨ ਮੀਟਿੰਗਾਂ ਹੋਈਆਂ, ਅਜੇ ਏਕਤਾ ਸਿਰੇ ਨਹੀਂ ਚੜ੍ਹੀ। ਪਰ ਅਫਸੋਸ ਇਸ ਗੱਲ ਦਾ ਮਿੱਤਰੋ, ਡੱਲੇਵਾਲ ਸਾਹਿਬ ਨੇ ਸਾਡੇ ਨਾਲ ਮੀਟਿੰਗ ਹੀ ਨਹੀਂ ਕੀਤੀ ਉਸ ਕਮੇਟੀ ਨਾਲ, ਕਹਿੰਦਾ ਲੋੜ ਨਹੀਂ ਹੈ, ਉਹਨਾਂ ਨਾਲ ਕਰਨੀ ਨਹੀਂ। ਅਫਸੋਸ ਇਸ ਗੱਲ ਦਾ, ਜੋਟੀਆਂ ਪੈਣੀਆਂ ਚਾਹੀਦੀਆਂ, ਨਿੱਕੇ ਮੋਟੇ ਮਤਭੇਦ ਹੁੰਦੇ ਆ, ਉਹ ਹੱਲ ਹੋ ਜਾਂਦੇ ਨੇ। ਅਸੀਂ ਹੁਣ ਵੀ ਬੇਨਤੀ ਕਰਾਂਗੇ ਵੀ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਨਾ ਚਾਹੀਦਾ, ਪਰ ਇਕਜੁੱਟ ਹੋਈਏ ਕਿਵੇਂ? ਉਹਦੇ ਵਾਸਤੇ ਜੇ ਕੋਈ ਬੁਲਾਊ ਫੇਰ ਹੀ ਜਾਇਆ ਜਾ ਸਕਦਾ, ਬਿਨਾਂ ਬੁਲਾਏ ਤੋਂ ਕੋਈ ਨਹੀਂ ਜਾਂਦਾ। ਉਹਨਾਂ ਦੀ ਫੁੱਲ ਹਮਾਇਤ ਕਰਾਂਗੇ, ਸੰਘਰਸ਼ ਨੂੰ ਤੇਜ਼ ਵੀ ਕਰਾਂਗੇ। ਧੰਨਵਾਦ।
ਕਰਦੇ ਉਹ ਇੱਕ ਐਂ ਲਾ ਲਓ ਦਿੱਲੀ ਸਰਕਾਰ ਦੇ ਖਿਲਾਫ ਹੈ ਸਾਰਾ ਕੁਛ ਅੱਜ ਹੈਗਾ ਗਾ, ਹਰਿਆਣਾ ਸਰਕਾਰ ਦੇ ਖਿਲਾਫ ਹੈ। ਉੱਥੇ ਗੋਲੀਆਂ ਚਲਾਈਆਂ ਜਾਂ ਰਬੜ ਦੀਆਂ ਗੋਲੀਆਂ ਚਲਾਈਆਂ, ਡਾਂਗਾਂ ਮਾਰੀਆਂ, ਅੱਥਰੂ ਗੈਸ ਦੇ ਨੇ। ਤੁਹਾਡੇ ਰਾਹੀਂ ਮੈਂ ਉਹਨਾਂ ਦੀ ਨਿੰਦਿਆ ਕਰਦਾ, ਸੈਂਟਰ ਸਰਕਾਰ ਦੀ, ਹਰਿਆਣਾ ਸਰਕਾਰ ਦੀ ਤੇ ਨਾਲ ਪੰਜਾਬ ਸਰਕਾਰ ਦੀ, ਜਿਹੜੀ ਸਾਡੀ ਮਦਦ ਤੇ ਨਹੀਂ ਕਰਦੀ, ਇਹਦੀ ਵੀ ਨਿੰਦਿਆ ਕਰਦਾ। ਆ ਕਹਿ ਮੈਂ ਕਹਿੰਦਾ ਜਿੰਨਾ ਚਿਰ ਏਕਤਾ ਨਹੀਂ ਹੁੰਦੀ, ਅਸੀਂ ਜਿੱਤ ਨਹੀਂ ਸਕਦੇ। ਚਾਹੇ ਰੋਟੂ ਕੁਛ ਕਹੀ ਜਾਵੇ, ਡੱਲੇਵਾਲ ਕੁਛ ਕਹੀ ਜਾਵੇ, ਉਗਰਾਹਾਂ ਕੁਛ ਹੈ। ਜਿੱਦੇ ਅਸੀਂ ਅੰਦੋਲਨ ਜਿੱਤਾਂਗੇ, ਕੋਈ ਜਿੱਤਾਂਗੇ, ਇਕੱਠੇ ਹੋ ਕੇ ਜਿੱਤਾਂਗੇ, ਇਕੱਲਾ ਇਕੱਲਾ ਕੁਛ ਨਹੀਂ ਕਰ ਸਕਦੇ। ਸਾਨੂੰ ਸੁਨੇਹਾ ਕੱਲ੍ਹ ਨੂੰ ਕੱਢਣ ਚਿੱਠੀ, ਅਸੀਂ ਕੱਲ੍ਹ ਨੂੰ ਹੀ ਵਗ ਜਾਵਾਂਗੇ। ਡੱਲੇਵਾਲ ਸਾਹਿਬ ਦਾ ਆਪਦੀਆਂ ਜਿੰਨੀਆਂ ਜਥੇਬੰਦੀਆਂ ਸਾਈਨ ਕਰਕੇ ਇੱਕ ਚਿੱਠੀ ਭੇਜ ਦੇ, ਇਹ ਫੇਸਬੁੱਕ ਰਾਹੀਂ ਆਜੂ, ਕੋਈ ਡਿੱਕਾ ਨਹੀਂ ਪੈਂਦਾ, ਕੋਈ ਫੜਾਉਣ ਆਉਣ ਦੀ ਵੀ ਲੋੜ ਨਹੀਂ, ਉਹਦੀ ਵਗ ਜਾਂਗੇ ਅਸੀਂ, ਕੋਈ ਤੱਕ ਕਰਾਂਗੇ। ਹੁਣ ਉਹ ਕਹਿੰਦਾ ਵੀ ਪੂਰਾ ਤੋਲ, ਉਹ ਕਹਿੰਦਾ ਮੇਰੀ ਦੁਕਾਨ ਤੇ ਨਾ ਚੜ੍ਹ। ਹੁਣ ਮੱਲੋ ਮੱਲੀ ਜਾਣਾ ਫਿਰ ਉੱਥੇ ਔਖਾ ਹੈ ਨਾ, ਪਰ ਜਦੋਂ ਵੀ ਉਹ ਸਾਨੂੰ ਸੱਦਣਗੇ, ਅਸੀਂ ਜਾਣ ਨੂੰ ਤਿਆਰ ਆ। ਤੇ ਅਸੀਂ ਜਿੰਨਾ ਚਿਰ ਉਹ ਅੰਦੋਲਨ ਚੱਲੂ, ਅਸੀਂ ਇੱਥੇ ਅੰਦੋਲਨ ਸ਼ੁਰੂ ਰੱਖਾਂਗੇ, ਕਿਸੇ ਤਰੀਕੇ ਦਾ ਰੱਖੇ ਉਹਨੂੰ ਹਿਮਾਚਲ ਅੰਦੋਲਨ। ਮੋਦੀ ਸਰਕਾਰ ਉਹਨਾਂ ਦੀ ਸੈਂਟਰ ਸਰਕਾਰ ਦੀ ਨਿੰਦਿਆ ਕਰਦਾ, ਹਰਿਆਣਾ ਸਰਕਾਰ ਦੀ ਨਿੰਦਿਆ ਕਰਦਾ, ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਉਹ ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ, ਉਹ ਸਰਕਾਰ ਨੇ ਵੱਡੇ ਬੈਰੀਕੇਡ ਲਾ ਕੇ ਉਹਨਾਂ ਨੇ ਰੋਕਿਆ। ਸਰਕਾਰ ਇਹਦੇ ਵਿੱਚ ਕੋਈ ਦੋਸ਼ੀ ਨਹੀਂ, ਸੈਂਟਰ ਸਰਕਾਰ ਦੋਸ਼ੀ ਹੈ, ਹਰਿਆਣਾ ਸਰਕਾਰ ਦੋਸ਼ੀ ਹੈ। ਕਿਸਾਨ ਤਾਂ ਦਿੱਲੀ ਜਾਂਦੇ ਸੀ, ਦਿੱਲੀ ਸਾਡਾ ਮੂਲ ਅਧਿਕਾਰ ਆ, ਸਾਨੂੰ ਜਾਣਾ ਚਾਹੀਦਾ। ਗੱਲ ਹੈ ਵੀ ਜੇ ਕੋਰਟ ਸਖਤੀ ਕਰਦੇ ਤਾਂ ਫਿਰ ਮਤਲਬ ਕੁਛ ਨਾ ਕੁਛ ਸਰਕਾਰ ਨੂੰ ਪਿੱਛੇ ਹਟਣਾ ਪਊਗਾ। ਤਾਂ ਉਹਦਾ ਇੱਕ ਤਰੀਕੇ ਨਾਲ ਜੇ ਕੋਰਟ ਇਹ ਗੱਲ ਕਹਿੰਦੀ ਹੈ, ਫਿਰ ਤਾਂ ਮੋਦੀ ਤੇ ਪਰਚਾ ਦਰਜ ਹੁੰਦਾ ਹੈ, ਖੱਟਰ ਤੇ ਪਰਚਾ ਦਰਜ ਹੁੰਦਾ ਹੈ। ਪਰਚਾ ਕਰੇਗਾ ਕੋਰਟ, ਜੇ ਸਾਡੇ ਹੱਕ 'ਚ ਕੋਰਟ ਬੋਲਦੀ ਹੈ ਤਾਂ ਪਰਚਾ ਦਰਜ ਕਰ ਦੇ ਦੋਨਾਂ ਤੇ। ਜੇ ਅੱਜ ਨਹੀਂ ਫੜੇ ਜਾਣਗੇ, ਜਿੱਦਣ ਦੀ ਸਰਕਾਰ ਨਾਲ ਉੱਦੇ ਫੜ ਕੇ ਅੰਦਰ ਬੰਦ ਕਰ ਦਾਂਗੇ। ਮਤਲਬ ਜੇ ਉਹ ਪਰਚਾ ਤਾਂ ਕਰੇਗਾ ਦਰਜ ਵੀ ਤੂੰ ਗਲਤ ਕਰਿਆ ਕਿਸਾਨਾਂ ਨੂੰ ਰੋਕ ਕੇ। ਦੇਖੋ, ਘੱਟੋ ਘੱਟ ਤੁਹਾਡੇ ਰਾਹੀਂ ਮੈਂ ਇੱਕ ਗੱਲ ਕਹਿਣੀ ਨਾ, ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਹੋਰ ਜਿਹਨੂੰ ਮਰਜ਼ੀ ਪਾ ਦਿਓ।
ਮੇਰਾ ਨਾਂ ਜੀ ਨਿਰਮਲ ਸਿੰਘ ਢਿੱਲੋਂ, bku Kadian ਦਾ ਬਲਾਕ ਸਕੱਤਰ। Toll ਪਲਾਜ਼ਾ ਤਾਂ ਜੀ ਵੈਸੇ ਤਾਂ ਸਾਡੀ ਕਾਲ ਕੱਲ੍ਹ ਦੀ 16 ਦੀ ਸੀਗੀ ਭਾਰਤ ਬੰਦ ਦੀ, ਪਰ ਜਿਹੜੀਆਂ ਸਾਡੀਆਂ ਜਥੇਬੰਦੀਆਂ ਦਿੱਲੀ ਗਈਆਂ ਵੀਆਂ ਨੇ, ਕਿਸਾਨ ਜਥੇਬੰਦੀਆਂ ਉਸ ਗਈਆਂ ਨੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਹੋ ਰਿਹਾ। ਉਹਦੇ ਵਿਰੋਧ ਵਿੱਚ ਅਸੀਂ ਸੈਂਟਰ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਵੀ ਅਸੀਂ ਹੈਗੇ ਆ, ਨਾਲ ਖੜੇ ਆ, ਮਗਰ ਇਹਨਾਂ ਦੇ ਭਰਾ ਹੀ ਆ, ਵੀ ਇੰਨਾ ਸਾਡੇ ਤੇ ਤਸ਼ੱਦਦ ਨਾ ਕਰੋ, ਵੀ ਇਹ ਧੱਕਾ ਮਾੜਾ ਹੁੰਦਾਗਾ, ਆਉਣ ਵਾਲੇ ਸਮੇਂ ਤੁਹਾਨੂੰ ਇਹ ਭੁਗਤਣਾ ਪਊਗਾ। ਉਸ ਕਰਕੇ ਅਸੀਂ ਅੱਜ ਰੋਸ ਜਤਾ ਰਹੇ ਹਾਂਗੇ, ਸਰਕਾਰ ਦੇ ਬੋਲੇ ਕੰਨ ਖੋਲ੍ਹਣੇ ਚਾਹੁੰਦੇ ਹਾਂਗੇ। ਜਾਵਾਂਗੇ ਜੀ, ਸਾਡਾ ਅਸਲ ਵਿੱਚ ਪਹਿਲਾਂ ਤੋਂ ਚੱਲ ਰਿਹਾ ਇਹ, ਸਾਰੀਆਂ ਜਥੇਬੰਦੀਆਂ ਤਕਰੀਬਨ ਸਾਡਾ ਸੰਯੁਕਤ ਮੋਰਚੇ ਦਾ 16 ਦਾ ਬੰਦ ਦਾ ਸੱਦਾ ਤਾਂ ਹੀ ਸੀਗਾ, ਉਦੋਂ ਬਾਅਦ 18 ਦੀ ਸਾਡੀ ਮੀਟਿੰਗ ਸੀ, ਦਿੱਲੀ ਜਾਣਾ ਸੀਗਾ, ਪਰ ਇਹ ਜਥੇਬੰਦੀਆਂ ਦੋ ਪਹਿਲਾਂ ਬਾਗੀਆਂ, ਚਲੋ ਸਾਨੂੰ ਨਹੀਂ ਨਾਲ ਲੈ ਕੇ ਗਏ। ਅਸੀਂ ਕਿਹਾ ਵੀ ਸੀਗਾ ਵੀ ਰਲ ਮਿਲ ਕੇ ਉਹ ਕਰਾਂਗੇ, ਕਹਿੰਦੇ ਨਹੀਂ, ਅਸੀਂ ਵੱਖਰੇ ਤੌਰ ਤੇ ਆਪਦਾ ਅੱਡ ਲਾਉਣਾ। ਚਲੋ ਉਹਨਾਂ ਦੀ ਜਿਵੇਂ ਸਮਝ ਸੀ ਉਹਨਾਂ ਨੇ ਵਰਤ ਲਈ, ਪਰ ਕੋਈ ਗੱਲ ਨਹੀਂ, ਜੇ ਸਰਕਾਰ ਜ਼ਿਆਦਾ ਧੱਕਾ ਕਰੂ ਅਸੀਂ ਪਹਿਲਾਂ ਵੀ ਜਾਵਾਂਗੇ, ਜਿਵੇਂ ਸਾਡੀ ਕਾਲ ਆਊਗੀ ਉੱਤੋਂ ਸੂਬਾ ਕਮੇਟੀਆਂ ਦੀ ਜਾਂ ਸੰਯੁਕਤ ਮੋਰਚੇ ਦੀ। ਤੇ ਬਾਕੀ ਜਿਵੇਂ ਵੀ ਹੋਊਗਾ ਕੋਈ ਗੱਲ ਨਹੀਂ, ਨਹੀਂ ਅਸੀਂ ਜਾਣਾ ਤਾਂ ਆਪਦੇ ਤੌਰ ਤੇ ਹੈਗਾ ਹੀ, 18 ਤੋਂ ਬਾਅਦ ਜਿਵੇਂ ਵੀ ਸਾਡੀ ਮੀਟਿੰਗ ਹੋਊਗੀ ਜਾਵਾਂਗੇ ਅਸੀਂ।
ਕਿਸ ਬਾਬਤ ਜਿਹੜਾ ਟੋਲ ਪਲਾਜ਼ੇ ਤੇ ਧਰਨਾ ਦਿੱਤਾ ਗਿਆ?
ਜਿਹੜਾ ਅੱਜ ਦਾ ਬਡਬਰ ਦਾ ਅਸੀਂ ਟੋਲ ਪਲਾਜ਼ਾ ਬੰਦ ਕੀਤਾ, ਉਹ SKM ਦੀ ਕਾਲ ਤੇ ਬੰਦ ਕੀਤਾ। ਜਿਹੜੀਆਂ ਸਾਡੀਆਂ 18 ਕਿਸਾਨ ਜਥੇਬੰਦੀਆਂ ਦਿੱਲੀ ਬਾਰਡਰ ਤੇ ਪਹੁੰਚਣ ਵਾਲੀਆਂ ਸੀ, ਉਹਨਾਂ ਦਾ ਮੋਦੀ ਸਰਕਾਰ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ। ਅਸੀਂ ਉਸ ਦੇ ਰੋਸ ਵਜੋਂ ਅੱਜ ਜਿਹੜੇ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਨੇ, ਉਹ 12 ਵਜੇ ਤੋਂ 3 ਵਜੇ ਤੱਕ ਅਸੀਂ ਬੰਦ ਕੀਤੇ ਨੇ। ਔਰ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਉਹ ਸਾਡੇ ਕਿਸਾਨ ਵੀਰਾਂ ਦੇ ਉੱਪਰ ਤਸ਼ੱਦਦ ਵਧਾਉਣਗੇ, ਤਾਂ ਜਿਹੜੀਆਂ ਸਾਡੀਆਂ ਹੋਰ 37 ਕਿਸਾਨ ਜਥੇਬੰਦੀਆਂ ਨੇ SKM ਉਹ ਉਹਨਾਂ ਦੇ ਨਾਲ ਆ ਕੇ ਖੜ ਜਾਣਗੇ। ਗੱਲਬਾਤ ਦੇ ਰਾਹੀਂ ਸਰਕਾਰ ਤੋਂ ਕੋਈ ਹੱਲ ਨਾ ਨਿਕਲਿਆ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਨੇ, ਅਸੀਂ ਉਹਨਾਂ ਦੇ ਨਾਲ ਜ਼ਰੂਰ ਜਾਵਾਂਗੇ। ਜਿਹੜਾ ਸੰਘਰਸ਼ ਆ ਉਹਨਾਂ ਨੇ ਸ਼ੁਰੂ ਕੀਤਾ, ਉਸ ਸੰਘਰਸ਼ ਦੇ ਵਿੱਚ ਅਸੀਂ ਜ਼ਰੂਰ ਆਪਣਾ ਹਿੱਸਾ ਪਾਵਾਂਗੇ ਤਾਂ ਕਿ ਕਿਸਾਨਾਂ ਦੀ ਜਿੱਤ ਹੋ ਸਕੇ।
ਮੇਨ ਮੰਗ ਕੀ ਆ ਆਪਣੀ ਇੱਥੇ ਮੇਨ?
ਮੇਨ ਮੰਗ ਇਹੀ ਹੈ ਜੀ ਸਾਡੀ ਕਿ ਇੱਕ ਤਾਂ ਜਿਹੜੇ ਲਖੀਮਪੁਰ ਖੀਰੀ ਦਾ ਜਿਹੜਾ ਕਾਂਡ ਹੋਇਆ ਸੀ, ਉਹਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਦੂਸਰਾ, ਜਿਹੜਾ ਮੋਦੀ ਸਰਕਾਰ ਨੇ ਐਮਐਸਪੀ ਦਾ ਵਾਅਦਾ ਕੀਤਾ ਸੀਗਾ, ਉਹ ਐਮਐਸਪੀ ਪੂਰੀ ਕਰੇ ਤੇ ਜਿਹੜੇ ਕਿਸਾਨਾਂ ਦੇ ਉੱਪਰ ਕਰਜ਼ੇ ਨੇ, ਸਾਰੇ ਕਰਜ਼ੇ ਮਾਫ ਹੋਣੇ ਚਾਹੀਦੇ ਨੇ। ਇਹ ਸੈਂਟਰ ਸਰਕਾਰਾਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਧੋਖਾਧੜੀ ਕਰਦੀ ਆਈ ਹੈ। ਕਹਿ ਦਿੰਦੀ ਆ, ਰਿਟਨ ਦੇ ਵਿੱਚ ਕਦੇ ਵੀ ਕੁਝ ਨਹੀਂ ਦਿੱਤਾ, ਵਰਬਲੀ ਕਹਿ ਦਿੰਦੀ ਹੈ, ਠੀਕ ਹੈ ਜੀ, ਅਸੀਂ ਤੁਹਾਡੀਆਂ ਮੰਗਾਂ ਮੰਨ ਲਈਆਂ। ਇਸ ਵਾਰ ਅਸੀਂ ਜੋ ਵੀ ਆਪਣੀਆਂ ਮੰਗਾਂ ਮਨਾਵਾਂਗੇ, ਉਹ ਲਿਖਤੀ ਰੂਪ ਦੇ ਵਿੱਚ ਮਨਾਵਾਂਗੇ।
ਜਿਵੇਂ ਇਸ ਵਾਰੀ ਸਰਕਾਰ ਵੀ ਸਖਤ ਦਿਖਾਈ ਦੇ ਰਹੀ ਆ, ਕਿਸਾਨ ਦੋ ਜਥੇਬੰਦੀਆਂ ਹੀ ਗਈਆਂ ਨੇ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਦੋਂ ਤੇਜ਼ ਸੰਘਰਸ਼ ਕੀਤਾ ਜਾ ਸਕਦਾ?
ਬਿਲਕੁਲ ਕੀਤਾ ਜਾਊਗਾ ਜੀ, ਤੇਜ਼ ਸੰਘਰਸ਼ ਕਿਉਂ ਨਹੀਂ ਕੀਤਾ ਜਾਊਗਾ? ਜੇ ਸਰਕਾਰਾਂ ਦਬਾਉਣ ਦੀ ਕੋਸ਼ਿਸ਼ ਕਰਨਗੀਆਂ, ਕਿਸਾਨ ਜਥੇਬੰਦੀਆਂ ਨਹੀਂ ਦਬਣਗੀਆਂ। ਕਿਸਾਨ ਜਥੇਬੰਦੀਆਂ ਆਪ ਵੀ ਹੁਣ ਪੂਰੀਆਂ ਤਕੜੀਆਂ ਹੋ ਗਈਆਂ ਨੇ। ਜਿੰਨਾ ਕੁ ਤੁਸੀਂ ਦੇਖਿਆ ਹੋਊਗਾ, ਜਿੰਨੇ ਉਹ ਡਰੋਨ ਛੱਡਦੇ ਨੇ, ਉਹ ਡਰੋਨ ਸਿੱਟ ਲਏ ਜਾਂਦੇ ਨੇ, ਜਿੰਨੇ ਮਰਜ਼ੀ ਤਸ਼ੱਦਦ ਕਰ ਲੈਣ, ਪਰ ਕਿਸਾਨ ਜਥੇਬੰਦੀਆਂ ਜਿੰਨੀ ਦੇਰ ਤੱਕ ਮੋਦੀ ਸਰਕਾਰ ਮੰਗਾਂ ਨਹੀਂ ਮੰਨਦੀ, ਆਪਣੇ ਪੈਰ ਪਿੱਛੇ ਨਹੀਂ ਕਰਨਗੀਆਂ।